ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖਣ। ਸੋ ਅੱਜ ਨਾ ਮੈਂ ਬੱਚਿਆਂ ਲਈ ਰੈਸਪੀ ਬਣਾ ਰਹੀ ਸੀ। ਮੇਰੇ ਕੋਲ ਨਾ ਆਲੂ ਉਬਲੇ ਹੋਏ ਪਏ ਸੀ ਤੇ ਥੋੜਾ ਚੀਜ਼ ਵੀ ਪਿਆ ਸੀਗਾ, ਤੇ ਮੈਂ ਸੋਚਿਆ ਅੱਜ ਕੁਝ ਬੱਚਿਆਂ ਲਈ ਬਣਾ ਲਵਾਂ ਵਧੀਆ ਜਿਹਾ। ਬੱਚਿਆਂ ਨੂੰ ਨਾ ਚੀਜ਼ ਬਾਲਸ ਬੜੇ ਪਸੰਦ ਆਉਂਦੇ ਆ, ਤੇ ਮੈਂ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ, ਤੁਸੀਂ ਵੀ ਆਪਦੇ ਬੱਚਿਆਂ ਨੂੰ ਬਣਾ ਕੇ ਖਵਾਇਓ, ਕਿਉਂਕਿ ਮਾਰਕੀਟ ਦੀਆਂ ਚੀਜ਼ਾਂ ਤਾਂ ਤੁਹਾਨੂੰ ਪਤਾ ਹੀ ਨਹੀਂ ਰੋਜ਼-ਰੋਜ਼ ਵਧੀਆ ਨਹੀਂ ਹੁੰਦੀਆਂ। ਤੇ ਜੇ ਆਪਾਂ ਉਹੀ ਚੀਜ਼ ਘਰੇ ਬਣਾ ਲਈਏ ਨਾ, ਘਰੇ ਆਪਣੇ ਆਪ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਆਪਾਂ ਮਤਲਬ ਹਾਈਜੀਨ ਤਰੀਕੇ ਨਾਲ ਤੇ ਵਧੀਆ ਚੀਜ਼ਾਂ ਵੀ ਮਤਲਬ ਵਧੀਆ ਚੀਜ਼ਾਂ ਪਾਈਆਂ ਨੇ ਇਹਦੇ ਵਿੱਚ, ਤੇ ਆਪਾਂ ਸਾਫ਼ ਸੁਥਰੇ ਤਰੀਕੇ ਨਾਲ ਇਹ ਚੀਜ਼ ਬਣਾਈ ਹੈ। ਸੋ ਹੁਣ ਆਪਾਂ ਨਾ ਚੀਜ਼ ਬਾਲ ਬਣਾਉਣ ਲਈ ਨਾ ਮੈਨੂੰ ਚਾਹੀਦੇ ਸੀਗੇ ਉਬਲੇ ਹੋਏ ਆਲੂ, ਤੇ ਮੈਂ ਨਾ ਆਲੂਆਂ ਨੂੰ ਪਹਿਲਾਂ ਹੀ ਉਬਾਲ ਲਿਆ ਸੀਗਾ, ਤੇ ਨਾਲ ਹੀ ਮੈਂ ਮੇਰੇ ਕੋਲ ਚੀਜ਼ ਪਿਆ ਸੀਗਾ। ਮੇਰੇ ਕੋਲ ਇਹ ਦੋ ਤਰ੍ਹਾਂ ਦੇ ਚੀਜ਼ ਨੇ, ਤੁਹਾਡੇ ਕੋਲ ਜੇ ਚੀਜ਼ ਕਿਊਬ ਵੀ ਹੋਣ ਨਾ ਤਾਂ ਵੀ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਨੂੰ ਐਵੇਂ ਦਾ ਸ਼ਰਡਡ ਚੀਜ਼ ਹੀ ਚਾਹੀਦਾ। ਸੋ ਮੈਂ ਮੈਕ ਐਂਡ ਚੀਜ਼ ਬਣਾਇਆ ਸੀ ਤੇ ਮੇਰੇ ਚੀਜ਼ ਬਚ ਗਿਆ ਸੀਗਾ। ਤੇ ਨਾਲ ਹੀ ਆਪਾਂ ਨੂੰ ਚਾਹੀਦੇ ਨੇ ਬ੍ਰੈਡ ਕ੍ਰਮਸ, ਹਨਾ, ਤੇ ਸੀਜ਼ਨਿੰਗ ਵਾਸਤੇ ਆਪਾਂ ਨੂੰ ਚਾਹੀਦਾ ਨਮਕ ਤੇ ਚਿੱਲੀ ਫਲੇਕਸ ਨੇ, ਤੇ ਆਹ ਮਿਕਸ ਸੀਜ਼ਨਿੰਗ ਹੈ। ਜੇ ਤੁਹਾਡੇ ਕੋਲ ਆ ਮਿਕਸ ਸੀਜ਼ਨਿੰਗ ਨਹੀਂ ਹੈਗੀ ਤਾਂ ਤੁਸੀਂ ਔਰਗੈਨੋ ਵੀ ਪਾ ਸਕਦੇ ਹੋ, ਔਰਗੈਨੋ ਤੇ ਚਿੱਲੀ ਫਲੇਕਸ ਤੇ ਨਮਕ। ਨਾਲ ਹੀ ਬਾਈਂਡ ਕਰਨ ਵਾਸਤੇ ਆਪਾਂ ਨੂੰ ਚਾਹੀਦਾ ਕੌਰਨਸਟਾਰਚ। ਜੇ ਤੁਹਾਡੇ ਕੋਲ ਕੌਰਨਸਟਾਰਚ ਵੀ ਨਹੀਂ ਹੈਗਾ ਤਾਂ ਤੁਸੀਂ ਮੈਦਾ ਪਾ ਸਕਦੇ ਹੋ ਥੋੜਾ ਜਿਹਾ, ਜਿਹਦੇ ਨਾਲ ਕਿ ਆਲੂ ਆਲੂ ਬਾਈਂਡ ਹੋ ਜਾਣ, ਹਨਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਪਿਕਲਡ ਹੈਲੋਪੀਨੋ। ਜੇ ਤੁਹਾਡੇ ਕੋਲ ਨਹੀਂ ਹੈਗੇ ਨਾ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਮੈਨੂੰ ਇਹਦਾ ਫਲੇਵਰ ਨਾ ਬੜਾ ਵਧੀਆ ਲੱਗਦਾ। ਇੱਕ ਤੇ ਕੌੜੀਆਂ ਨਹੀਂ ਹੁੰਦੀਆਂ, ਇੱਕ ਇਹ ਵਿਨੇਗਰ ਵਿੱਚ ਪਾਈਆਂ ਹੁੰਦੀਆਂ ਨੇ ਨਾ, ਤੇ ਉਹ ਜਿਹੜੀ ਖਟਾਸ ਹੁੰਦੀ ਹੈ ਵਿਨੇਗਰ ਦੀ, ਉਹ ਫਲੇਵਰ ਫੁੱਲ ਕਰ ਦਿੰਦੀ ਹੈ ਇਹਨਾਂ ਨੂੰ। ਸੋ ਜੇ ਤੁਹਾਡੇ ਕੋਲ ਨਹੀਂ ਹੈਗੀਆਂ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਤੇ ਜੇ ਤੁਹਾਡੇ ਕੋਲ ਜਿਵੇਂ ਹੁਣ ਆਪਣੇ ਇੰਡੀਆ ਕਈ ਵਾਰੀ ਨਾ ਆਪਾਂ ਮਿਰਚਾਂ ਦਾ ਅਚਾਰ ਪਾਉਂਦੇ ਆ ਸਿਰਫ ਕੱਲੇ ਸਿਰਕੇ ਵਿੱਚ, ਤਾਂ ਤੁਸੀਂ ਇੱਕ ਅੱਧੀ ਉਹ ਵਾਲੀ ਮਿਰਚ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹ ਚੀਜ਼ ਆਪਸ਼ਨਲ ਹੈ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਆਲੂਆਂ ਨੂੰ ਛਿੱਲ ਲੈਣਾ ਤੇ ਇਹਨਾਂ ਨੂੰ ਮੈਸ਼ ਕਰ ਲੈਣਾ। ਹੁਣ ਨਾ ਵੇਖੋ, ਆਪਾਂ ਆਲੂ ਨਾ ਚੰਗੀ ਤਰ੍ਹਾਂ ਮੈਸ਼ ਕਰ ਲਏ ਸੀਗੇ, ਹਨਾ। ਇਹਦੇ ਵਿੱਚ ਨਾ ਗੰਢਾਂ ਜਿਹੀਆਂ ਨਾ ਹੋਣ, ਤੁਸੀਂ ਚੰਗੀ ਤਰ੍ਹਾਂ ਇੱਕ ਵਾਰੀ ਐਨ ਬਿਲਕੁਲ, ਮੈਂ ਇਹਨੂੰ ਨਾ ਫੋਕ ਨਾਲ ਮੈਸ਼ ਕਰ ਲਿਆ ਸੀ ਕਰਕੇ। ਇਹਦੇ ਨਾਲ ਇਹੀ ਹੁੰਦਾ ਕਿ ਇਹਦੇ ਨਾਲ ਨਾ ਬਿਲਕੁਲ ਬਿਲਕੁਲ ਮੈਸ਼ ਹੋ ਜਾਂਦੇ ਨੇ, ਤੇ ਕੀ ਕਹਿੰਦੇ ਨੇ, ਇਹਨਾਂ ਵਿੱਚ ਨਾ ਉਹ ਪੀਸਿਸ ਵੀ ਨਹੀਂ ਰਹਿੰਦੇ ਹੈਗੇ, ਹਨਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਲੈਣਾ ਕੌਰਨਫਲਾਰ। ਜੇ ਤੁਹਾਡੇ ਕੋਲ ਕੌਰਨਫਲਾਰ ਨਹੀਂ ਹੈਗਾ ਨਾ ਤੇ ਤੁਸੀਂ ਇਹਦੇ ਵਿੱਚ ਮਤਲਬ ਮੈਦਾ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਕੌਰਨਫਲਾਰ ਹੀ ਪਾਉਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਲੈਣਾ। ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਜਿੰਨੇ ਤੁਸੀਂ ਬਣਾ ਰਹੇ ਹੋ। ਕੀ ਕਹਿੰਦੇ ਨੇ, ਮੈਂ ਜਿੰਨੇ ਜਿੰਨੇ ਮੈਨੂੰ ਚਾਹੀਦੇ ਨੇ ਮੈਂ ਆਪਦੇ ਹਿਸਾਬ ਨਾਲ ਪਾਇਆ ਨਮਕ। ਤੇ ਉਹ ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਮਿਕਸ ਕਰਨ ਤੋਂ ਬਾਅਦ ਇੱਕ ਨਾ ਇਹ ਡੋ ਬਣ ਜਾਊਗਾ ਐਨ ਜਮਾ ਬਿਲਕੁਲ, ਜਿਵੇਂ ਆਪਾਂ ਆਟਾ ਗੁੰਨੀ ਦੇ ਨਾ, ਇਹ ਉਵੇਂ ਹੋ ਜਾਊਗਾ। ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ।
ਸੋ ਹੁਣ ਨਾ ਦੇਖੋ ਮੇਰਾ ਦੇਖੋ ਆ ਕਿੰਨਾ ਸੋਹਣਾ ਡੋ ਬਣ ਗਿਆ ਐਂਡ ਬਿਲਕੁਲ ਐਕੂਰੇਟ ਬਣਿਆ। ਇੱਕ ਨਾ ਤੁਸੀਂ ਜਦੋਂ ਇਹ ਡੋ ਬਣਾਉਂਦੇ ਹੋ, ਇੱਕ ਹੋਰ ਚੀਜ਼ ਮੇਕ ਸ਼ੋਰ ਕਰਿਓ ਕਿ ਤੁਹਾਡੇ ਜਿਹੜੇ ਆਲੂ ਨੇ ਨਾ ਉਹ ਪਤਲੇ ਨਾ ਹੋਣ, ਨਾ ਹੀ ਉਹ ਲੇਸ ਛੱਡਦੇ ਹੋਣ ਤੇ ਨਾ ਹੀ ਉਹ ਪਤਲੇ ਹੋਣ, ਬਿਲਕੁਲ ਇੱਕਦਮ ਡਰਾਈ ਹੋਣ, ਤਾਂ ਇਹ ਤੁਹਾਡੇ ਬਾਲ ਬਿਲਕੁਲ ਵਧੀਆ ਬਣਨਗੇ। ਨਹੀਂ ਤਾਂ ਜੇ ਤੁਹਾਡਾ ਤੁਹਾਡੇ ਆਲੂ ਥੋੜੇ ਜਿਹੇ ਵੀ ਲੇਸਲੇ ਨੇ ਜਾਂ ਥੋੜੇ ਜਿਹੇ ਵੀ ਮਤਲਬ ਕਿ ਜਿਵੇਂ ਉਹਨਾਂ ਵਿੱਚ ਥੋੜਾ ਜਿਹਾ ਪਾਣੀ ਹੈ ਜਿਵੇਂ, ਤੇ ਉਹ ਨਾ ਫਿਰ ਉਹ ਖਿੱਲਰ ਜਾਣਗੇ, ਫਿਰ ਉਹਨਾਂ ਨੇ ਬਾਈਂਡ ਨਹੀਂ ਹੋਣਾ। ਇਸ ਲਈ ਮੇਕ ਸ਼ੋਰ ਕਰਿਓ ਕਿ ਤੁਹਾਡੇ ਆਲੂ ਬਿਲਕੁਲ ਡਰਾਈ ਹੋਣ ਤੇ ਐਵੇਂ ਦਾ ਬਿਲਕੁਲ ਐਕੂਰੇਟ, ਫਿਰ ਐਵੇਂ ਦਾ ਬਿਲਕੁਲ ਐਕੂਰੇਟ ਡੋ ਬਣੂਗਾ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਰੱਖ ਦਿੰਦੇ ਹਾਂ ਸਾਈਡ ਤੇ ਤਾਂ ਕਿ ਇਹ ਰੈਸਟ ਕਰ ਲਵੇ ਤੇ ਆਪਾਂ ਇਹਦੇ ਵਿੱਚ ਚੀਜ਼ ਦੀ ਜਿਹੜੀ ਫਿਲਿੰਗ ਬਣਾਉਣੀ ਹੈ ਨਾ ਉਹ ਰੈਡੀ ਕਰਦੇ ਹਾਂ। ਹੁਣ ਜੇ ਤਾਂ ਤੁਹਾਡੇ ਕੋਲ ਕਿਊਬਸ ਨੇ, ਤੁਸੀਂ ਐਟ it is use ਕਰ ਲਓ। ਜੇ ਤੁਹਾਡੇ ਕੋਲ ਐਵੇਂ ਦਾ ਜਿਵੇਂ ਮੇਰੇ ਕੋਲ ਚੀਜ਼ ਹੈ ਸ਼੍ਰੈਡਡ ਵਾਲਾ, ਤਾਂ ਇਨ ਇਨ ਫਿਰ ਇਨ ਇਹਦਾ ਆਪਾਂ ਨੂੰ ਬਾਲ ਬਣਾਉਣੇ ਪੈਂਦੇ ਆ ਉਹਦੇ ਵਿੱਚ ਪਾਉਣ ਨੂੰ। ਸੋ ਇਹਦੇ ਵਿੱਚ ਆਪਾਂ ਇਹਨੂੰ ਜਿੰਨਾ ਕੁ ਵੀ ਆਪਾਂ ਜਿੰਨੇ ਬਾਲਸ ਬਣਾਉਣੇ ਨੇ ਚੀਜ਼ ਬਾਲਸ, ਉਹਨਾਂ ਇੱਕ ਕੌਲੀ ਦੇ ਵਿੱਚ ਲੈ ਲੈਣਾ ਚੀਜ਼। ਹੁਣ ਨਾ ਇੱਕ ਕੌਲੀ ਦੇ ਵਿੱਚ ਚੀਜ਼ ਲੈ ਲੈਣਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਔਰਗੈਨੋ ਜਾਂ ਆਪਣੇ ਕੋਲ ਆ ਜਿਹੜੀ ਮਿਕਸ ਹਰਬ ਸੀਜ਼ਨਿੰਗ ਹੁੰਦੀ ਹੈ ਇਹ, ਤੇ ਨਾਲ ਹੀ ਆਪਾਂ ਪਾ ਦਾਂਗੇ ਚਿੱਲੀ ਫਲੇਕਸ। ਜੇ ਤੁਹਾਡੇ ਬੱਚੇ ਚਿੱਲੀ ਫਲੇਕਸ ਨਹੀਂ ਖਾਂਦੇ, ਘੱਟ ਤਿੱਖਾ ਖਾਂਦੇ ਨੇ, ਤੇ ਫਿਰ ਤੁਸੀਂ ਚਿੱਲੀ ਫਲੇਕਸ ਸਕਿਪ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਜਿਹੜੇ ਹੈਲਪੀਨੋ ਸੀਗੀਆਂ ਮੇਰੇ ਕੋਲ, ਪਿਕਲਡ ਹੈਲਪੀਨੋ, ਨਾਲ ਹੀ ਆਪਾਂ ਥੋੜੀਆਂ ਜਿਹੀਆਂ ਨਾ ਉਹ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਮੇਕ ਸ਼ੋਰ ਕਰਿਓ ਤੁਸੀਂ ਨਾ ਥੋੜਾ ਚੀਜ਼ ਖਾ ਕੇ ਦੇਖ ਲਿਓ, ਕਿਉਂਕਿ ਚੀਜ਼ ਵਿੱਚ ਆਲਰੇਡੀ ਨਮਕ ਹੁੰਦਾ ਹੈ, ਹੈਨਾ। ਤਾਂ ਆਪਾਂ ਉਹ ਜਿਹੜਾ ਡੋ ਬਣਾਇਆ ਉਹਦੇ 'ਚ ਵੀ ਨਮਕ ਪਾਇਆ, ਤਾਂ ਤੁਸੀਂ ਆਲਰੇਡੀ ਪਹਿਲਾਂ ਚੀਜ਼ ਨੂੰ ਖਾ ਕੇ ਦੇਖ ਲਿਓ ਕਿ ਤੁਹਾਨੂੰ ਨਮਕ ਦੀ ਹੋਰ ਜ਼ਰੂਰਤ ਹੈ ਜਾਂ ਨਹੀਂ। ਹੁਣ ਨਾ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀਆਂ ਆਹ ਹੈਲਪੀਨੋ ਪਿਕਲਸ। ਹੁਣ ਆਪਾਂ ਦੇਖੋ ਇਹਦੇ ਵਿੱਚ ਨਾ ਚੰਗੀ ਤਰ੍ਹਾਂ ਹੈਲਪੀਨੋ ਪਿਕਲਸ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਤੇ ਇਹਦਾ ਵੀ ਇੱਕ ਨਾ ਡੋ ਬਣਾ ਲੈਣਾ ਤਾਂ ਕਿ ਇਹ ਮਤਲਬ ਡੋ ਬਣਨ ਤੋਂ ਬਾਅਦ ਤਾਂ ਕਿ ਇਹ ਨਾ ਬਾਲ ਬਣ ਜਾਣ ਛੋਟੇ ਛੋਟੇ, ਹੈਨਾ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ ਤੇ ਇਹਦੇ ਬਣਾ ਲੈਂਦੇ ਆ ਬਾਲ। ਹੁਣ ਦੇਖੋ ਆਪਾਂ ਨਾ ਉਹ ਹੈਲਪੀਨੋ ਚੀਜ਼ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਤੇ ਉਹਨਾਂ ਦੇ ਨਾ ਐਵੇਂ ਛੋਟੇ ਛੋਟੇ ਬਾਲ ਬਣਾ ਲੈਣੇ, ਹੈਨਾ। ਤੇ ਹੁਣ ਹੁਣ ਆਪਾਂ ਜਿਹੜਾ ਡੋ ਰੈਸਟ ਕਰਨ ਵਾਸਤੇ ਰੱਖਿਆ ਸੀ ਨਾ, ਇਹਦੀਆਂ ਵੀ ਛੋਟੇ ਛੋਟੀਆਂ ਨਾ ਆਪਾਂ ਬਾਲਸ ਬਣਾ ਲਾਂਗੇ। ਤੇ ਉਹ ਬਾਲਸ ਬਣਾਉਣ ਤੋਂ ਬਾਅਦ ਨਾ ਆਪਾਂ ਜਿਹੜੇ ਆਹ ਵਾਲੇ ਬਾਲਸ ਨੇ ਉਹਨਾਂ ਦੇ ਵਿੱਚ ਆਪਾਂ ਫਿਲ ਕਰ ਦਿਆਂਗੇ। ਸੋ ਹੁਣ ਆਪਾਂ ਬਣਾਉਣੇ ਆ ਉਹ ਵਾਲੇ ਬਾਲਸ ਤੇ ਫਿਰ ਮੈਂ ਤੁਹਾਨੂੰ ਦਿਖਾਣੀ ਆ ਕਿ ਕਿਵੇਂ ਮੈਂ ਉਹਨੂੰ ਫਿਲ ਕੀਤਾ। ਇਹਨੂੰ ਐਵੇਂ ਆਰਾਮ ਨਾਲ ਮਤਲਬ ਕਿ ਆਹ ਡੋ ਲੈ ਲੈਣਾ ਐਵੇਂ ਕਰਕੇ ਤੇ ਆਪਾਂ ਇਹਨੂੰ ਆਰਾਮ ਨਾਲ ਐਵੇਂ ਇੱਕ ਛੋਟੀ ਜਿਹੀ ਜਿਵੇਂ ਨਾ ਆਪਾਂ ਰੋਟੀ ਬਣਾਉਂਦੇ ਹੁੰਨੇ ਆ, ਤੁਹਾਨੂੰ ਯਾਦ ਹੋਊਗਾ ਇਸ ਰੋਟੀ ਤੋਂ ਮੈਨੂੰ ਯਾਦ ਆ ਕਿ ਜਦੋਂ ਅਸੀਂ ਛੋਟੇ ਸੀ ਨਾ ਤੇ ਜਦੋਂ ਦਾਦੀ ਜਾਂ ਨਾਨੀ ਐਵੇਂ ਰੋਟੀ ਬਣਾਉਣੀ ਚੁੱਲ੍ਹੇ ਦੇ ਉੱਤੇ ਤੇ ਉਹ ਐਵੇਂ ਛੋਟਾ ਜਿਹਾ ਆਟਾ ਦੇ ਦਿੰਦੀ ਹੁੰਦੀ ਸੀਗੀ ਤੇ ਛੋਟੀ ਜਿਹੀ ਹੁੰਦੀ ਫਿਰ ਉਹਨੂੰ ਉਹ ਕਹਿੰਦੀ ਹੁੰਦੀ ਸੀ ਲਓ ਤੁਸੀਂ ਆਪਦੀ ਰੋਟੀ ਬਣਾਓ ਛੋਟੀ ਜਿਹੀ। ਤੇ ਫਿਰ ਜਦੋਂ ਐਵੇਂ ਛੋਟੀ ਜਿਹੀ ਰੋਟੀ ਬਣ ਜਾਣੀ ਨਾ ਤੇ ਫਿਰ ਉਹ ਫਿਰ ਮਤਲਬ ਫਿਰ ਉਹਨੂੰ ਨਾ ਤਵੇ ਤੇ ਉਹ ਪਾ ਦਿੰਦੇ ਹੁੰਦੇ ਸੀਗੇ ਤੇ ਉਹ ਬੜੀ ਸੋਹਣੀ ਫੁੱਲ ਜਾਣੀ ਤੇ ਨਿੱਕੀ ਜਿਹੀ ਰੋਟੀ ਖਾ ਵੀ ਮਤਲਬ ਇੰਨਾ ਵਧੀਆ ਲੱਗਣਾ ਉਦੋਂ ਨਾ ਵੀ ਕਿ ਵੀ ਮਤਲਬ ਅਸੀਂ ਵੀ ਰੋਟੀ ਬਣਾਈ ਹੈ, ਕਿੱਡੀ ਛੋਟੀ ਜਿਹੀ ਹੈ, ਦੇਖੋ ਕਿੰਨੀ ਸੋਹਣੀ ਰੋਟੀ ਬਣੀ ਹੈ, ਹਨਾ। ਤੇ ਕੁਛ ਐਵੇਂ ਦੀਆਂ ਬਚਪਨ ਦੀਆਂ ਯਾਦਾਂ ਨਾ ਜਦੋਂ ਆਪਾਂ ਕੰਮ ਕਰਨੇ ਆ ਤਾਂ ਉਹ ਰਿਮਾਈਂਡ ਹੋ ਹੀ ਜਾਂਦੀਆਂ ਨੇ। ਸੋ ਦੇਖੋ ਹੁਣ ਆਪਾਂ ਐਵੇਂ ਮਤਲਬ ਛੋਟੀ ਜਿਹੀ ਰੋਟੀ ਮਤਲਬ ਛੋਟੀ ਜਿਹੀ ਰੋਟੀ ਬਣਾ ਲਈ ਹੈ ਤੇ ਹੁਣ ਜਿਹੜਾ ਆਹ ਵਾਲਾ ਬਾਉਲ ਹੈ ਨਾ, ਜਿਹੜਾ ਆਪਣਾ ਸੌਰੀ ਜਿਹੜਾ ਆਪਣਾ ਬਾਲ ਹੈ ਨਾ, ਚੀਜ਼ ਵਾਲਾ ਬਾਲ ਬਣਾਇਆ ਸੀ, ਉਹਨੂੰ ਹੁਣ ਇਹਦੇ ਵਿੱਚ ਨਾ ਐਵੇਂ ਕਰਕੇ ਆਪਾਂ ਚੰਗੀ ਤਰ੍ਹਾਂ ਨਾ ਇਹਨੂੰ ਐਵੇਂ ਕਰਕੇ ਕਵਰ ਕਰ ਦੇਣਾ ਹੈ ਨਾ। ਤੁਸੀਂ ਮੇਕ ਸ਼ੋਰ ਕਰੋ ਕਿ ਵੀ ਮਤਲਬ ਇਹ ਕਿਸੇ ਪਾਸੋਂ ਵੀ ਨਾ ਬਾਹਰ ਨਾ ਨਿਕਲੇ, ਹੈ ਨਾ। ਵੀ ਮਤਲਬ ਜਦੋਂ ਆਪਾਂ ਇਹਨੂੰ ਤਲਾਂਗੇ ਨਾ, ਫਿਰ ਇਹ ਜਿਹੜਾ ਚੀਜ਼ ਹੈ ਉਹ ਬਾਹਰ ਨਿਕਲ ਆਏਗਾ ਤੇ ਜੇ ਬਾਹਰ ਨਿਕਲ ਗਿਆ ਜੇ ਤੇ ਫਿਰ ਸਾਰਾ ਜਿਹੜਾ ਬਾਲ ਹੈ ਉਹ ਫਟ ਜਾਏਗਾ। ਸੋ ਤੁਸੀਂ ਮੇਕ ਸ਼ੋਰ ਕਰੋ ਕਿ ਤੁਹਾਡਾ ਕਿਸੇ ਪਾਸੋਂ ਵੀ ਕੋਈ ਕਰੈਕ ਨਾ ਆਵੇ ਤੇ ਐਵੇਂ ਜਿਵੇਂ ਮੈਂ ਐਵੇਂ ਕਰਕੇ ਬਣਾਇਆ ਨਾ, ਐਵੇਂ ਤੁਸੀਂ ਵੀ ਬਣਾਓ ਐਨ ਬਿਲਕੁਲ। ਦੇਖੋ ਕਿੰਨਾ ਵਧੀਆ ਬਣਿਆ, ਉੱਤੋਂ ਕੋਈ ਕਰੈਕ ਨਹੀਂ, ਨਾ ਨੀਚੋਂ ਕੋਈ ਕਰੈਕ ਹੈ, ਹਨਾ। ਐਵੇਂ ਹੀ ਹੁਣ ਆਪਾਂ ਨਾ ਸਾਰੇ ਬਾਲ ਬਣਾ ਲੈਣੇ ਨੇ। ਤੇ ਤੁਸੀਂ ਐਵੇਂ ਨਾ ਛੋਟੀਆਂ-ਛੋਟੀਆਂ ਚੀਜ਼ਾਂ ਇਨੋਵੇਸ਼ਨ ਕਰਿਆ ਕਰੋ ਘਰੇ, ਬੱਚਿਆਂ ਨੂੰ ਬਣਾ ਕੇ ਦਿਆ ਕਰੋ, ਬੜਾ ਵਧੀਆ ਲੱਗਦਾ, ਬੱਚੇ ਵੀ ਖੁਸ਼ ਹੋ ਜਾਂਦੇ ਨੇ, ਨਾਲੇ ਆਪਾਂ ਨੂੰ ਵੀ ਇਹੀ ਰਹਿੰਦਾ ਕਿ ਆਪਾਂ ਬੱਚਿਆਂ ਨੂੰ ਕੁਝ ਵਧੀਆ ਖਾਣ ਨੂੰ ਦਿੱਤਾ। ਸੋ ਤੁਸੀਂ ਜੇ ਚੀਜ਼ ਨਹੀਂ ਹੈਗਾ ਤਾਂ ਤੁਸੀਂ ਸਿੰਪਲ ਹੀ ਪਨੀਰ ਨਾਲ ਵੀ ਇਹ ਚੀਜ਼ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਚੀਜ਼ ਨਹੀਂ ਹੈਗਾ, ਜਿਵੇਂ ਮੈਂ ਚੀਜ਼ ਵਿੱਚ ਫਿਲ ਕੀਤਾ ਉਵੇਂ ਤੁਸੀਂ ਪਨੀਰ ਵੀ ਵਿੱਚ ਫਿਲ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਚੀਜ਼ ਹੀ ਕਰਨਾ। ਸੋ ਦੇਖੋ ਮੇਰਾ ਕਿੰਨਾ ਵਧੀਆ ਬਾਲ ਬਣ ਗਿਆ। ਸੋ ਹੁਣ ਆਪਾਂ ਐਵੇਂ ਹੀ ਨਾ ਸਾਰੇ ਬਾਲ ਬਣਾ ਲੈਂਦੇ ਹਾਂ। ਦੇਖੋ ਮੈਂ ਮੇਰੇ ਨਾ ਸਾਰੇ ਬਾਲਸ ਬਣ ਗਏ ਸੀਗੇ, ਹਨਾ। ਦੇਖੋ ਤੇ ਮੈਂ ਥੋੜੇ ਜਿਹੇ ਬਣਾਏ ਆ, ਜ਼ਿਆਦਾ ਨਹੀਂ ਬਣਾਏ ਹੈਗੇ। ਤੁਸੀਂ ਐਵੇਂ ਬਣਾ ਕੇ ਨਾ ਇਹਨੂੰ ਸਟੋਰ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਕਿ ਵੀ ਤੁਸੀਂ ਥੋੜ੍ਹੀ ਬਣਾਉਣੇ ਆ। ਤੁਸੀਂ ਨਾ ਇਹਨੂੰ ਬਣਾਓ ਐਵੇਂ ਤੇ ਤੁਸੀਂ ਇਹਨੂੰ ਫਰੀਜ਼ ਕਰ ਲਓ ਤੇ ਜਦੋਂ ਤੁਹਾਨੂੰ ਚਾਹੀਦੇ ਨੇ ਬਸ ਇਹਨੂੰ ਡੀਫਰੋਸਟ ਕਰੋ ਤੇ ਫਿਰ ਇਹਨੂੰ ਫਰਾਈ ਕਰ ਲਓ, ਹੈ ਨਾ। ਤੇ ਹੁਣ ਨਾ ਮੈਂ ਮੈਂ ਤਾਂ ਹੁਣ ਵੀ ਮਤਲਬ ਥੋੜੇ ਤਾਂ ਬਣਾਏ ਨੇ ਕਿਉਂਕਿ ਆ ਕੇ ਬੇਟੀ ਨੇ ਨਾ ਕਾਲਜ ਤੋਂ ਖਾ ਲੈਣੇ ਨੇ। ਸੋ ਹੁਣ ਇਹਦੇ ਲਈ ਨਾ ਹੁਣ ਬਾਲ ਬਣਾਉਣ ਤੋਂ ਬਾਅਦ ਆਪਾਂ ਨਾ ਕੌਰਨ ਸਟਾਰਚ ਲੈ ਲਿਆ ਤੇ ਕੌਰਨ ਸਟਾਰਚ ਨਾ ਆਪਾਂ ਇੱਕ ਸਲਰੀ ਬਣਾਵਾਂਗੇ। ਇਹਨੂੰ ਲਿਕਵਿਡ ਮੈਂ ਥੋੜਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਘੋਲ ਲਵਾਂਗੇ, ਇਹਦਾ ਘੋਲ ਜਿਹਾ ਬਣਾ ਲਾਂਗੇ ਤੇ ਨਾਲ ਹੀ ਮੈਂ ਥੋੜੀ ਜਿਹੀ ਨਾ ਸੀਜ਼ਨਿੰਗ ਪਾ ਦਿੱਤੀ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਨਾ ਇਹਨੂੰ ਪਤਲਾ ਜਿਹਾ ਘੋਲ ਬਣਾ ਲੈਣਾ ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਬ੍ਰੈਡ ਕ੍ਰਮ ਦੇ ਬ੍ਰੈਡ ਕ੍ਰਮ ਲਾਈਏ ਨਾ ਤੇ ਚੰਗੀ ਤਰ੍ਹਾਂ ਇਹਨਾਂ ਉੱਤੇ ਬ੍ਰੈਡ ਕ੍ਰਮ ਕੋਟ ਹੋ ਜਾਣ, ਹੈ ਨਾ। ਵੀ ਮਤਲਬ ਫਿਰ ਜਦੋਂ ਆਪਾਂ ਇਹਨੂੰ ਕਰਾਂਗੇ ਨਾ, ਤਲਾਂਗੇ, ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ ਤੇ ਫਿਰ ਬਾਹਰੋਂ ਇਹਨਾਂ ਦੀ ਲੇਅਰ ਬੜੀ ਕ੍ਰਿਸਪੀ ਜਿਹੀ ਹੋ ਜਾਂਦੀ ਹੈ, ਉਹ ਖਾਣ 'ਚ ਬੜੇ ਵਧੀਆ ਲੱਗਦੇ ਆ। ਸੋ ਹੁਣ ਨਾ ਆਪਾਂ ਐਵੇਂ ਸਲਰੀ ਬਣਾ ਲਈ ਹੈ ਤੇ ਆਪਾਂ ਸਾਰੇ ਇੱਕ ਇੱਕ ਇਹਦੇ 'ਚ ਜਿਵੇਂ ਹੁਣ ਇੱਕ ਇੱਕ ਬਾਲ ਪਾ ਕੇ ਨਾ ਤੇ ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰ ਲੈਣਾ। ਆ ਦੇਖੋ ਐਵੇਂ ਕਰਕੇ, ਤਾਂ ਕਿ ਜਿਹੜੇ ਬ੍ਰੈਡ ਕ੍ਰਮ ਨੇ ਇਹਦੇ ਉੱਤੇ ਚੰਗੀ ਤਰ੍ਹਾਂ ਕੋਟ ਹੋ ਜਾਣ, ਹੈ ਨਾ। ਤੇ ਜੇ ਤੁਸੀਂ ਬ੍ਰੈਡ ਕ੍ਰਮ ਨਹੀਂ ਲਾਣਾ ਚਾਹੁੰਦੇ, ਤੁਹਾਡੇ ਕੋਲ ਨਹੀਂ ਹੈਗੇ, ਤਾਂ ਤੁਸੀਂ ਨਾ ਐਵੇਂ ਹੀ ਮੋਟੀ ਜਿਹੜੀ ਆਪਣੀ ਸੂਜੀ ਆਉਂਦੀ ਹੈ ਨਾ, ਤੁਸੀਂ ਉਹਦੇ ਨਾਲ ਵੀ ਐਵੇਂ ਇਹਨੂੰ ਨਾ ਕ੍ਰਮ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਵੀ ਬ੍ਰੈਡ ਕ੍ਰਮ ਹੀ ਲਾਉਣੇ ਆ। ਜੇ ਤੁਹਾਡੇ ਕੋਲ ਬ੍ਰੈਡ ਕ੍ਰਮ ਨਹੀਂ ਹੈਗੇ ਤਾਂ ਤੁਸੀਂ ਸੂਜੀ ਨਾਲ ਵੀ ਐਵੇਂ ਕੋਟ ਕਰ ਸਕਦੇ ਹੋ। ਆ ਦੇਖੋ ਹੁਣ ਇਹ ਚੰਗੀ ਤਰ੍ਹਾਂ ਕੋਟ ਹੋ ਗਏ ਨਾ।
ਤੇ ਹੁਣ ਕੀ ਕਹਿੰਦੇ ਨੇ, ਬਸ ਐਵੇਂ ਹੀ ਆਪਾਂ ਸਾਰੇ ਕਰ ਲੈਣੇ ਨੇ। ਹੁਣ ਦੇਖੋ, ਮੇਰੇ ਨਾ ਸਾਰੇ ਜਿਹੜੇ ਬਾਲ ਸੀਗੇ ਉਹ ਕੋਟ ਹੋ ਗਏ ਨੇ। ਤੇ ਹੁਣ ਨਾ ਆਪਾਂ ਇਹਨਾਂ ਨੂੰ ਫਰਾਈ ਕਰਨ ਤੋਂ ਪਹਿਲਾਂ ਮੈਂ ਇਹਨਾਂ ਨੂੰ ਪੰਜ ਤੋਂ ਦਸ ਮਿੰਟ ਲਈ ਨਾ ਫਰਿੱਜ ਵਿੱਚ ਰੱਖ ਦਿਆਂਗੀ ਤਾਂ ਕਿ ਇਹ ਠੰਡੇ ਹੋ ਜਾਣ। ਜਦੋਂ ਆਪਾਂ ਇਹਨਾਂ ਨੂੰ ਨਾ ਠੰਡੇ ਠੰਡੇ ਫਰਾਈ ਕਰਨੇ ਆ ਨਾ, ਫਿਰ ਇਹ ਬੜੇ ਜ਼ਿਆਦਾ ਕ੍ਰਿਸਪ ਬਣਦੇ ਨੇ, ਬਾਹਰੋਂ ਇਹਨਾਂ ਦੀ ਆਊਟਰ ਲੇਅਰ ਬੜੀ ਕ੍ਰਿਸਪ ਹੋ ਜਾਂਦੀ ਹੈ, ਹਨਾ। ਤੇ ਇੱਕ ਹੋਰ, ਜਦੋਂ ਆਪਾਂ ਨਾ ਜਿਹੜੀ ਉਹ ਸਲਰੀ ਮੈਂ ਬਣਾਈ ਸੀਗੀ ਕੌਰਨ ਸਟਾਰਚ ਦੀ, ਤੁਸੀਂ ਉਹ ਸਲਰੀ ਬਿਲਕੁਲ ਪਤਲੀ ਪਤਲੀ ਬਣਾਉਣੀ ਹੈ ਤਾਂ ਕਿ ਸਿਰਫ ਇਹ ਬਾਲ ਉਹਦੇ ਵਿੱਚ ਪਾ ਕੇ ਗਿੱਲੇ ਹੀ ਹੋਣ ਬਸ, ਉਹਨਾਂ ਉੱਤੇ ਇੱਕ ਲੇਅਰ ਨਾ ਚੜ ਜਾਏ। ਜੇ ਉਹ ਲੇਅਰ ਚੜ ਗਈ ਨਾ, ਫਿਰ ਤੁਹਾਡੇ ਬਾਲਸ ਬਿਲਕੁਲ ਵਧੀਆ ਨਹੀਂ ਬਣਨਗੇ। ਸੋ ਹੁਣ ਆਪਾਂ ਇਹਨਾਂ ਨੂੰ ਦਸ ਮਿੰਟ ਲਈ ਰੱਖਦੇ ਹਾਂ ਫ੍ਰਿਜ ਵਿੱਚ ਤੇ ਫਿਰ ਮੈਂ ਤੁਹਾਨੂੰ ਇਹਨੂੰ ਫਰਾਈ ਕਰਕੇ ਦਿਖਾਉਂਗੀ ਕਿ ਇਹਦਾ ਐਂਡ ਰਿਜ਼ਲਟ ਕੀ ਹੈ। ਹੁਣ ਦੇਖੋ, ਆਪਣੇ ਨਾ ਇਹ ਦਸ ਮਿੰਟ ਹੋ ਗਏ ਸੀ ਫ੍ਰਿਜ 'ਚ ਰੱਖਿਆ ਨੂੰ ਚੀਜ਼ ਬਾਲਸ ਨੂੰ, ਤੇ ਇੱਧਰ ਨਾ ਮੈਂ ਆਇਲ ਵੀ ਗਰਮ ਕਰਨਾ ਰੱਖ ਦਿੱਤਾ। ਤੇ ਹੁਣ ਹੁਣ ਨਾ ਮੈਂ ਤੁਹਾਨੂੰ ਫਰਾਈ ਕਰਕੇ ਦਿਖਾਉਣੀ ਆ ਵੀ ਇਹ ਅੰਦਰੋਂ ਕਿੰਨੇ ਵਧੀਆ ਬਣਦੇ ਆ। ਤੇ ਮੈਨੂੰ ਇਹ ਵਧੀਆ ਲੱਗਦੇ ਆ, ਈਜ਼ੀ ਜਿਹੀ ਰੈਸਪੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਇਹਨਾਂ ਨੂੰ ਨਾ ਬਸ ਬਣਾ ਕੇ, ਜਿਵੇਂ ਹੁਣ ਮੈਂ ਐਵੇਂ ਫ੍ਰਿਜ ਵਿੱਚ ਰੱਖੇ ਨੇ ਨਾ, ਤੁਸੀਂ ਐਵੇਂ ਹੀ ਇਹਨੂੰ ਬਣਾ ਕੇ ਡੱਬੇ ਵਿੱਚ ਰੱਖ ਕੇ ਤੇ ਫ੍ਰੀਜ਼ਰ ਫ੍ਰੀਜ਼ਰ ਵਿੱਚ ਸਟੋਰ ਕਰ ਸਕਦੇ ਹੋ। ਤੇ ਫਿਰ ਸੋ ਹੁਣ ਦੇਖੋ, ਆਪਣਾ ਤੇਲ ਨਾ ਗਰਮ ਹੋ ਗਿਆ ਹਨਾ। ਤੇ ਹੁਣ ਨਾ ਤੁਸੀਂ ਜਦੋਂ ਵੀ ਕੋਈ ਵੀ ਚੀਜ਼ ਤਲਦੇ ਹੋ ਨਾ, ਜਿਹੜਾ ਤੇਲ ਹੈ ਉਹ ਮੀਡੀਅਮ ਹੌਟ ਕਰਿਆ ਕਰੋ, ਐਨ ਹਾਈ ਹੌਟ ਨਾ ਕਰਿਆ ਕਰੋ। ਹਾਈ ਫਲੇਮ ਵੀ ਮਤਲਬ ਪੂਰਾ ਐਨ ਜਮਾ ਗਰਮ ਨਾ ਕਰਿਆ ਕਰੋ, ਉਹਨੂੰ ਮੀਡੀਅਮ ਜਿਹਾ ਰੱਖਿਆ ਕਰੋ ਤਾਂ ਕਿ ਨਾ ਚੀਜ਼ ਆਰਾਮ ਨਾਲ ਬਣੇ, ਆਰਾਮ ਨਾਲ ਫਰਾਈ ਹੋਏ, ਤਾਂ ਕਿ ਅੰਦਰ ਤੱਕ ਵੀ ਕੁੱਕ ਹੋ ਜਾਏ। ਜਦੋਂ ਆਪਾਂ ਬੜਾ ਜ਼ਿਆਦਾ ਤੇਲ ਗਰਮ ਕਰ ਲੈਂਦੇ ਆ ਤੇ ਇੱਕੋਦਮ ਚੀਜ਼ ਪਾਉਂਦੇ ਹਾਂ ਨਾ, ਬਾਹਰੋਂ ਤਾਂ ਇੱਕ ਮਿੰਟ 'ਚ ਹੀ ਬਰਾਊਨ ਹੋ ਜਾਂਦੀ ਹੈ ਪਰ ਅੰਦਰੋਂ ਕੱਚੀ ਰਹਿ ਜਾਂਦੀ ਹੈ। ਇਸ ਲਈ ਨਾ ਇਸ ਲਈ ਨਾ ਮੇਕ ਸ਼ੋਰ ਕਰਿਆ ਕਰੋ ਕਿ ਤੁਹਾਡਾ ਆਇਲ ਮੀਡੀਅਮ ਹੌਟ ਹੀ ਹੋਵੇ, ਪੂਰਾ ਗਰਮ ਨਾ ਹੋਏ, ਐਨ ਬਿਲਕੁਲ ਵੀ ਜਿਵੇਂ ਉਹਦੇ ਚੋਂ ਨਾ ਸਮੋਕ ਨਾ ਬਾਹਰ ਆਉਂਦੀ ਹੋਏ। ਹੁਣ ਨਾ ਮੈਂ ਤੁਹਾਨੂੰ ਤਲ ਕੇ ਦਿਖਾਉਂਦੀ ਆ ਮੇਰੇ ਚੀਜ਼ ਬਾਲਸ, ਤੇ ਤੁਸੀਂ ਵੀ ਬਣਾਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਕਿਵੇਂ ਦੇ ਬਣੇ ਨੇ। ਸੋ ਮੈਂ ਨਾ ਹੁਣ ਬੇਟੀ ਆਉਣ ਵਾਲੀ ਹੈ ਤੇ ਸੋ ਹੁਣ ਮੈਂ ਤਲ ਲੂੰਗੀ ਤੇ ਫਿਰ ਤੁਹਾਨੂੰ ਦਿਖਾਉਣੀ ਆ। ਸੋ ਹੁਣ ਨਾ ਜਿਵੇਂ ਆਪਾਂ ਇਹਦੇ ਵਿੱਚ ਚੀਜ਼ ਬਾਲ ਪਾ ਦਿੱਤੇ ਨੇ ਨਾ, ਤੇ ਐਵੇਂ ਵੀ ਮਤਲਬ ਤੁਸੀਂ ਜਿਹੜੀ ਗੈਸ ਦੀ ਮੀਡੀਅਮ ਗੈਸ ਦੀ ਫਲੇਮ ਹੈ ਉਹ ਮੀਡੀਅਮ ਸਲੋ ਕਰ ਲੈਣੀ ਹੈ ਤੇ ਚਮਚ ਨਾਲ ਨਾ ਐਵੇਂ ਹਲਕਾ ਹਲਕਾ ਜਿਹਾ ਉੱਪਰ ਆਇਲ ਪਾ ਲੈਣਾ ਤਾਂ ਕਿ ਨਾ ਉੱਪਰੋਂ ਜਿਹੜੇ ਆਪਣੇ ਬ੍ਰੈਡ ਕ੍ਰਮਸ ਨੇ ਇਹ ਸੈੱਟ ਹੋ ਜਾਣ ਨਾਲ ਦੀ ਨਾਲ। ਤੇ ਫਿਰ ਇਹ ਜਦੋਂ ਆਪਾਂ ਇਹਨਾਂ ਦੀ ਸਾਈਡ ਚੇਂਜ ਕਰੀਏ ਨਾ, ਫਿਰ ਇਹ ਤੇਲ ਦੇ ਵਿੱਚ ਨਹੀਂ ਖਿਲਰਦੇ। ਆ ਦੇਖੋ, ਫਿਰ ਇਹ ਆਰਾਮ ਨਾਲ ਹੀ ਕੁੱਕ ਹੋ ਜਾਂਦੇ ਨੇ। ਸੋ ਹੁਣ ਦੇਖੋ, ਮੇਰੇ ਨੀਚੋਂ ਦੇਖੋ ਕਿੰਨੇ ਸੋਹਣੇ ਗੋਲਡਨ ਹੋ ਗਏ ਨੇ। ਸੋ ਹੁਣ ਤੁਸੀਂ ਹੁਣ ਆਪਾਂ ਇਹਨਾਂ ਨੂੰ ਪੰਜ ਕੁ ਮਿੰਟ ਲਈ ਹੋਰ ਫਰਾਈ ਕਰਾਂਗੇ ਤਾਂ ਕਿ ਇਹ ਅੰਦਰੋਂ ਜਿਹੜਾ ਇਹਨਾਂ ਦਾ ਚੀਜ਼ ਹੈ ਉਹ ਚੰਗੀ ਤਰ੍ਹਾਂ ਮੈਲਟ ਹੋ ਜਾਵੇ ਤੇ ਖਾਣ 'ਚ ਇਹ ਕੱਚਾ ਨਾ ਲੱਗੇ, ਹੈਨਾ। ਸੋ ਹੁਣ ਆਪਾਂ ਇਹਨੂੰ ਫਰਾਈ ਕਰ ਲੈਂਦੇ ਆ ਤੇ ਫਰਾਈ ਕਰਨ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਚੀਜ਼ ਹੋਰ, ਮੇਰੇ ਕਿੰਨੇ ਐਕੂਰੇਟ ਫਰਾਈ ਹੋਏ ਨੇ ਕਿ ਚੀਜ਼ ਆਪਣੇ ਆਪ ਹੀ ਬਾਹਰ ਆਉਣ ਲੱਗ ਗਿਆ ਮੈਲਟ ਹੋ ਕੇ। ਸੋ ਮਤਲਬ ਕਿ ਤੁਸੀਂ ਵੀ ਐਵੇਂ ਆਰਾਮ ਨਾਲ ਹੀ ਲੋ ਫਲੇਮ ਤੇ ਫਰਾਈ ਕਰੋਗੇ ਨਾ ਤੇ ਬੜੇ ਵਧੀਆ ਬਣਨਗੇ। ਸੋ ਹੁਣ ਮੈਂ ਤੁਹਾਨੂੰ ਨਾ ਬਾਹਰ ਕੱਢ ਕੇ ਤੇ ਇਹਨਾਂ ਨੂੰ ਵਿੱਚੋਂ ਕੱਟ ਕੇ ਦਿਖਾਣੀ ਹੈ ਕਿ ਅੰਦਰੋਂ ਇਹਨਾਂ ਦਾ ਕੀ ਰਿਜ਼ਲਟ ਹੈ। ਉਹ ਆਪਾਂ ਨਾ ਇਹਨਾਂ ਨੂੰ ਬਾਹਰ ਕੱਢ ਲਿਆ ਤੇ ਹੁਣ ਨਾ ਮੈਂ ਤੁਹਾਨੂੰ ਇਹਨਾਂ ਨੂੰ ਕੱਟ ਕੇ ਦਿਖਾਉਣੀ ਆ। ਦੇਖੋ, ਚੀਜ਼ ਦੇਖੋ ਕਿੰਨਾ ਵਧੀਆ ਪੁੱਲ ਹੋ ਰਿਹਾ ਬਾਹਰ ਨੂੰ ਨਾ। ਤੇ ਲੁੱਕ ਦੇਖੋ, ਸਾਰਾ ਬਾਹਰ ਨਿਕਲ ਗਿਆ। ਦੇਖੋ, ਵਿੱਚੋਂ ਚੀਜ਼ ਇੰਨਾ ਵਧੀਆ ਮੈਲਟ ਹੋਇਆ ਦੇਖੋ। ਸੋ ਤੁਸੀਂ ਵੀ ਜਰੂਰ ਬਣਾਓ ਤੇ ਬੱਚਿਆਂ ਨੂੰ ਨਾ ਜਰੂਰ ਟਰਾਈ ਕਰਾਓ, ਉਹਨਾਂ ਨੂੰ ਬਹੁਤ ਪਸੰਦ ਆਣਗੇ। ਤੇ ਇੱਕ ਜਦੋਂ ਆਪਾਂ ਘਰ ਦੀ ਚੀਜ਼ ਬਣਾਈਏ ਨਾ, ਫਿਰ ਆਪਦੇ ਆਪ ਨੂੰ ਵੀ ਸੈਟੀਸਫੈਕਸ਼ਨ ਰਹਿੰਦੀ ਕਿ ਆਪਾਂ ਆਪਦੇ ਬੱਚਿਆਂ ਨੂੰ ਨਾ ਬਹੁਤ ਵਧੀਆ ਚੀਜ਼ ਖਵਾ ਰਹੇ ਹਾਂ, ਕੋਈ ਮਾੜੀ ਚੀਜ਼ ਨਹੀਂ ਖਵਾ ਰਹੇ ਹੈਗੇ। ਸੋ ਐਨ ਬਣੇ ਵੀ ਪੂਰੇ ਕ੍ਰਿਸਪੀ ਨੇ ਤੇ ਅੰਦਰੋਂ ਚੀਜ਼ ਪੂਰਾ ਮੈਲਟ ਹੋਇਆ ਆ। ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ। ਹੁਣ ਮੇਰੇ ਹੱਥ ਵਿੱਚ ਨਾ ਫੋਨ ਫੜਿਆ ਹੋਇਆ, ਸੋ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਵੀ ਐਵੇਂ ਸਟ੍ਰੈਚ ਕਰਕੇ, ਪਰ ਬਹੁਤ ਸੋਹਣਾ ਲੱਗ ਰਿਹਾ ਇਹ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ।